Ajit WebTV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਮੈਂ ਹਾਂ ਸਵਰਨ ਸਿੰਘ ਟਹਿਣਾ। ਪੰਜਾਬੀ ਫਿਲਮਾਂ ਬਣ ਰਹੀਆਂ ਨੇ, ਵੱਡੀ ਗਿਣਤੀ ਵਿੱਚ ਬਣ ਰਹੀਆਂ ਨੇ ਤੇ ਚੰਗੀਆਂ ਵੀ ਬਣ ਰਹੀਆਂ ਨੇ। ਇਸ ਗੱਲ ਦੀ ਸਾਨੂੰ ਬੜੀ ਤਸੱਲੀ ਹੈ, ਕਿਉਂਕਿ ਅਸੀਂ ਸਾਰੇ ਪੰਜਾਬ ਦੇ ਨਾਲ ਵਾਬਸਤਾ ਹਾਂ, ਪੰਜਾਬ ਦੀ ਜਰਖੇਜ਼ ਧਰਤੀ ਦੇ ਉੱਤੇ ਜੰਮੇ ਪਲੇ ਹਾਂ ਤੇ ਇੱਥੋਂ ਦਾ ਮਨੋਰੰਜਨ, ਇੱਥੋਂ ਦਾ ਰਹਿਣ ਸਹਿਣ, ਇੱਥੋਂ ਦਾ ਸੱਭਿਆਚਾਰ, ਪੌਣ ਪਾਣੀ ਸਾਰਾ ਕੁਝ ਸਾਡੇ ਧੁਰ ਅੰਦਰ ਤੱਕ ਵਸਿਆ ਹੋਇਆ। ਪੰਜਾਬੀ ਫਿਲਮਾਂ ਚੰਗੀਆਂ ਹੀ ਬਣਦੀਆਂ ਰਹਿਣ, ਇਹਦੀ ਅਸੀਂ ਹਮੇਸ਼ਾ ਕਾਮਨਾ ਕੀਤੀ ਹੈ। ਤੇ ਜਦੋਂ ਅਸੀਂ ਚੰਗੀਆਂ ਪੰਜਾਬੀ ਫਿਲਮਾਂ ਦੀ ਗੱਲ ਕਰਦੇ ਹਾਂ ਤਾਂ ਅਮਰਿੰਦਰ ਗਿੱਲ ਦੀਆਂ ਫਿਲਮਾਂ ਨੂੰ ਅਸੀਂ ਘਟਾ ਕੇ ਨਹੀਂ ਦੇਖ ਸਕਦੇ, ਅੱਖੋਂ ਪਰੋਖੇ ਕਦੇ ਵੀ ਕਰਨ ਦੀ ਹਿਮਾਕਤ ਨਹੀਂ ਕਰ ਸਕਦੇ। ਅਸੀਂ ਗੱਲ ਬੇਸ਼ੱਕ ਕਰੀਏ ਗੋਰਿਆਂ ਨੂੰ ਦਫਾ ਕਰੋ ਦੀ, ਗੱਲ ਅਸੀਂ ਕਰੀਏ ਬੇਸ਼ੱਕ ਅੰਗਰੇਜ਼ ਦੀ, ਜਾਂ ਅਸੀਂ ਗੱਲ ਕਰ ਲਈਏ ਲਵ ਪੰਜਾਬ ਦੀ। ਇਹਨਾਂ ਫਿਲਮਾਂ ਨੇ ਪੰਜਾਬੀ ਸਿਨੇਮੇ ਨੂੰ ਇੱਕ ਨਵਾਂ ਮੋੜ ਕਟਾਇਆ। ਇਹਨਾਂ ਫਿਲਮਾਂ ਨੇ ਦੱਸਿਆ ਕਿ ਵਿਸ਼ੇ ਕਿਸ ਤਰੀਕੇ ਦੇ ਨਾਲ ਇਹੋ ਜਿਹੇ ਵੀ ਪੇਸ਼ ਕੀਤੇ ਜਾ ਸਕਦੇ ਆ ਜਿਹੜੇ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੇ ਚੇਤੇ ਦੀ ਚੰਗੇਰ ਦੇ ਵਿੱਚ ਉੱਕਰ ਸਕਦੇ ਨੇ। ਹੁਣ ਉਸੇ ਜੋੜੀ ਦੀ, ਉਸੇ ਅਮਰਿੰਦਰ ਗਿੱਲ, ਉਸੇ ਸਰਗੁਣ ਮਹਿਤਾ ਤੇ ਟੀਮ ਦੇ ਬਹੁਗਿਣਤੀ ਪੁਰਾਣੇ ਮੈਂਬਰਾਂ ਦੀ ਇੱਕ ਨਵੀਂ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦਾ ਨਾਂ ਹੈ ਲਹੌਰੀਏ। ਇਸ ਫਿਲਮ ਦੀ ਸਟਾਰ ਕਾਸਟ ਅੱਜ ਸਾਡੇ ਵਿਹੜੇ ਦੇ ਵਿੱਚ ਪਹੁੰਚੀ ਹੈ। ਸਟਾਰ ਕਾਸਟ ਦੇ ਵਿੱਚ ਸ਼ਾਮਲ ਨੇ ਗੁੱਗੂ ਗਿੱਲ ਜੀ, ਜਿਨ੍ਹਾਂ ਨੂੰ ਅਸੀਂ ਕਈ ਦਹਾਕਿਆਂ ਤੋਂ ਅੱਜ ਜਿੰਨੀ ਸਰਗਰਮੀ ਦੇ ਨਾਲ ਹੀ ਪੰਜਾਬੀ ਫਿਲਮਾਂ ਦੇ ਵਿੱਚ ਵਿਚਰਦੇ ਦੇਖ ਰਹੇ ਹਾਂ। ਇਹਨਾਂ ਦੇ ਡਾਇਲੌਗ ਮਾਰਨਿੰਗ ਵਾਕ ਦੇ ਲੇਖ ਵਾਂਗੂ ਜਿਹੜੇ ਦਰਸ਼ਕ ਨੇ ਉਹਨਾਂ ਦੇ ਚੇਤੇ ਨੇ। ਇਹਨਾਂ ਦੇ ਨਾਲ ਨੇ ਆਏ ਹੋਏ ਸਰਗੁਣ ਮਹਿਤਾ ਜੀ, ਜਿਨ੍ਹਾਂ ਦੀ ਤੀਜੀ ਫਿਲਮ ਆ ਅਮਰਿੰਦਰ ਗਿੱਲ ਹੋਰਾਂ ਦੇ ਨਾਲ। ਅੰਗਰੇਜ਼ ਦੇ ਵਿੱਚ ਧੰਨ ਕੌਰ ਦੇ ਰੂਪ ਦੇ ਵਿੱਚ ਅਸੀਂ ਦੇਖਿਆ, ਲਵ ਪੰਜਾਬ ਦੇ ਵਿੱਚ ਵੀ ਅਸੀਂ ਦੇਖਿਆ ਇਹਨਾਂ ਨੂੰ, ਤੇ ਹੁਣ ਅਸੀਂ ਇਹਨਾਂ ਨੂੰ ਦੇਖਣ ਜਾ ਰਹੇ ਹਾਂ ਲਹੌਰੀਏ ਦੇ ਵਿੱਚ, ਜਿਹੜੀ ਕਿ ਸ਼ੁੱਕਰਵਾਰ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਆਉਂਦੇ ਸ਼ੁੱਕਰਵਾਰ ਨੂੰ ਫਿਲਮ ਇਹ। ਤੇ ਅਸੀਂ ਸਭ ਤੋਂ ਪਹਿਲਾਂ ਆਪਣੇ ਮਹਿਮਾਨਾਂ ਦਾ ਸਵਾਗਤ ਕਰਦੇ ਹਾਂ। ਸਰਗੁਣ ਜੀ ਤੇ ਗੁੱਗੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ।
ਮਿਹਰਬਾਨੀ ਜੀ।
ਗੁੱਗੂ ਜੀ, ਅਸੀਂ ਤੁਹਾਡੇ ਤੋਂ ਸ਼ੁਰੂਆਤ ਕਰਨੀ ਚਾਹੁੰਦੇ ਹਾਂ। ਤੁਸੀਂ 1986 ਤੋਂ ਲੈ ਕੇ ਹੁਣ ਤੱਕ ਬੜੀ ਸਰਗਰਮੀ ਨਾਲ ਵਿਚਰ ਰਹੇ ਹੋ ਪੰਜਾਬੀ ਸਿਨੇਮੇ ਦੇ ਵਿੱਚ।
ਜੀ।
ਇਹੋ ਜਿਹੀਆਂ ਉਦਾਹਰਨਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਤੇ ਤੁਹਾਨੂੰ ਦੇਖ ਕੇ ਸਾਡੇ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਪੰਜਾਬੀ ਸਿਨੇਮੇ ਦੇ ਵਿੱਚ ਕਿੰਨੇ ਮੋੜ ਕੱਟੇ ਗਏ, ਸਮੇਂ-ਸਮੇਂ ਦੇ ਉੱਤੇ ਕਿਹੋ ਜਿਹੀਆਂ ਕਹਾਣੀਆਂ ਦੇ ਵਿੱਚ ਤਬਦੀਲੀ ਆਈ, ਕਿਰਦਾਰਾਂ ਵਿੱਚ ਤਬਦੀਲੀ ਆਈ, ਇੱਕੋ ਥਾਂ ਦੇ ਉੱਤੇ ਟਿਕੇ ਹੋਏ ਹੋ। ਕਿੰਨੀ ਕੁ ਮਨ ਨੂੰ ਤਸੱਲੀ ਹੁੰਦੀ ਹੈ, ਕਿਹੋ ਜਿਹੇ ਅਹਿਸਾਸ ਪਾਲਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰੇ ਵੇਖਣ ਵਾਲਿਆਂ ਨੂੰ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡਾ ਮਾਣ ਕੀਤਾ। ਬੜੀ ਤਸੱਲੀ ਹੁੰਦੀ ਹੈ ਜੀ, ਕਿਉਂਕਿ ਮੇਰੇ ਵਰਗੇ ਬੰਦੇ ਲਈ ਤਾਂ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਇੱਕ ਜ਼ਿਮੀਂਦਾਰ ਪਰਿਵਾਰ ਤੋਂ ਆ ਮੈਂ ਔਰ ਕਦੇ ਸੋਚਿਆ ਵੀ ਨਹੀਂ ਸੀ ਕਿ ਫਿਲਮਾਂ ਵੱਲ ਆਵਾਂਗਾ। ਇਤਫਾਕ ਹੋਇਆ, ਚਲੋ ਲੰਬੀ ਕਹਾਣੀ ਹੈ ਕਿ ਕਿਸ ਤਰ੍ਹਾਂ ਆਏ, ਤਾਂ ਇਤਫਾਕਨ ਇਸ ਪਾਸੇ ਆਉਣਾ ਹੋਇਆ। ਮੇਰੇ ਵੱਡੇ ਵੀਰ ਹੋਰਾਂ ਨੇ ਫਿਲਮ ਬਣਾਈ ਸੀ ਪੁੱਤ ਜੱਟਾਂ ਦੇ ਪੁਰਾਣੀ ਵਾਲੀ।
ਜੀ ਜੀ।
ਤਾਂ ਉਸ ਫਿਲਮ 'ਚ ਮੈਂ ਹਾਲੇ ਛੋਟਾ ਸਾਂ, ਲੇਕਿਨ ਇੱਕ ਛੋਟਾ ਜਿਹਾ ਸੀਨ ਵੀ ਕੀਤਾ ਸੀ, ਕੁੱਤੇ ਲੜਦੇ ਆ, ਔਰ ਇੱਕ ਡਾਇਲੋਗ ਮੈਨੂੰ ਦਿੱਤਾ ਗਿਆ ਸੀ ਜੋ ਮੈਂ ਬੋਲਿਆ।
ਅੱਛਾ।
ਉਸ ਤੋਂ ਬਾਅਦ ਰੈਗੂਲਰ ਮੈਂ ਜਦ ਸ਼ੁਰੂਆਤ ਕੀਤੀ ਤਾਂ 86 ਦੀ ਗੱਲ ਹੈ ਇਹ, ਗੁਰਦਾਸ ਮਾਨ ਸਾਹਿਬ ਹੀਰੋ ਸੀ ਔਰ ਮੈਂ ਵਿਲਨ ਕੀਤਾ ਸੀ ਉਸ ਫਿਲਮ 'ਚ।
ਹੂੰ
ਇਹ ਫਿਲਮ ਦਾ ਨਾਂ ਸੀ ਜੀ ਗੱਭਰੂ ਪੰਜਾਬ ਦਾ।
ਹੂੰ
ਉਸ ਤੋਂ ਬਾਅਦ ਅੱਜ ਤੱਕ ਬਾਦਸਤੂਰ ਕੰਮ ਚੱਲ ਰਿਹਾ ਔਰ ਮੈਂ ਸਾਰੇ ਮੇਰੇ ਫੈਨਸ ਦਾ, ਸਾਰੇ ਮੈਨੂੰ ਜੋ ਪਸੰਦ ਕਰਦੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਕਿ ਉਹਨਾਂ ਨੇ ਅੱਜ ਤੱਕ ਪਿਆਰ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਔਰ ਮੈਨੂੰ ਬੜੀ ਤਸੱਲੀ ਹੈ।
ਹੂੰ ਹੂੰ ਬਿਲਕੁਲ।
ਜਿਸ ਤਰ੍ਹਾਂ ਮੈਂ ਕਿਹਾ ਕਿ ਮੇਰਾ ਤਾਂ ਕੰਮ ਹੀ ਹੈ ਨਹੀਂ ਸੀ, ਔਰ ਜਦ ਇੱਕ ਕੰਮ ਅਸਲੀ ਨਾਲੋਂ ਹਟ ਕੇ ਕੁਛ ਮਾਲਕ ਬਖਸ਼ਦਾ ਤਾਂ ਉਹ ਬਹੁਤ ਹੀ ਉਹਦੀ ਮਿਹਰ ਹੁੰਦੀ ਹੈ ਔਰ ਮੈਂ ਬੜਾ ਖੁਸ਼ ਹਾਂ।
ਅੱਛਾ, ਬਿਲਕੁਲ ਸਹੀ। ਸਰਗੁਣ ਜੀ, ਅਸੀਂ ਤੁਹਾਡੇ ਨਾਲ ਸਵਾਲਾਂ ਦਾ ਸਿਲਸਿਲਾ ਜਾਰੀ ਕਰਨ ਤੋਂ ਪਹਿਲਾਂ ਇਹ ਜ਼ਰੂਰ ਪੁੱਛਣਾ ਚਾਹਾਂਗੇ ਕਿ ਤੁਸੀਂ ਪੰਜਾਬੀ ਸਿਨੇਮੇ ਦੇ ਵਿੱਚ ਹੁਣ ਤੱਕ ਘੱਟ ਪਰ ਚੰਗੀਆਂ ਫਿਲਮਾਂ ਕੀਤੀਆਂ ਨੇ। ਤੁਸੀਂ ਗਿਣਵੀਆਂ ਚੁਣਵੀਆਂ ਫਿਲਮਾਂ ਕਰਦੇ ਹੋ। ਤੀਜੀ ਫਿਲਮ ਤਾਂ ਤੁਹਾਡੀ ਹੁਣ ਅਮਰਿੰਦਰ ਗਿੱਲ ਹੋਰਾਂ ਦੇ ਨਾਲ ਹੀ ਹੈ। ਪੰਜਾਬੀ ਸਿਨੇਮੇ ਦੇ ਵਿੱਚ ਜੋੜੀਆਂ ਨੂੰ ਦੁਹਰਾਉਣਾ ਇਹ ਬੜੀ ਥੋੜ੍ਹੀ ਜਿਹੀ ਹੁਣ ਤੱਕ ਵੱਖਰੀ ਗੱਲ ਵੀ ਹੈਗੀ ਆ, ਓਪਰੀ ਗੱਲ ਵੀ ਮੰਨੀ ਜਾਂਦੀ ਆ। ਜਿਵੇਂ ਅਸੀਂ ਹਿੰਦੀ ਸਿਨੇਮੇ ਦੇ ਵਿੱਚ ਸ਼ਾਹਰੁਖ ਖਾਨ ਤੇ ਕਾਜਲ ਦੀ ਜੋੜੀ ਨੂੰ ਮੰਨਦੇ ਰਹੇ ਹਾਂ, ਉਸ ਤਰੀਕੇ ਨਾਲ ਤੁਹਾਡੀ ਜੋੜੀ ਨੂੰ ਮੁਹੱਬਤ ਦਿੱਤੀ ਜਾ ਰਹੀ ਹੈ ਦਰਸ਼ਕਾਂ ਦੇ ਵੱਲੋਂ। ਉਸੇ ਟੀਮ ਦੇ ਨਾਲ ਤੀਜੀ ਵਾਰ ਕੰਮ ਕਰਕੇ ਕਿਹੋ ਜਿਹਾ ਮਹਿਸੂਸ ਹੁੰਦਾ ਹੈ?
ਬਹੁਤ ਚੰਗਾ ਮਹਿਸੂਸ ਹੋ ਰਿਹਾ ਜੀ। ਜਦੋਂ ਟੀਵੀ ਛੱਡ ਕੇ ਇੱਥੇ ਆਈ ਸੀ ਪੰਜਾਬੀ ਫਿਲਮਾਂ ਕਰਨ, ਇਹੀ ਸੋਚ ਕੇ ਆਈ ਸੀ ਕਿ ਚੰਗਾ ਕੰਮ ਕਰਨਾ ਹੈ।
ਹੂੰ
ਚੰਗੀਆਂ ਫਿਲਮਾਂ ਚੱਲ ਰਹੀਆਂ ਸੀ, ਲੋਕਾਂ ਨੂੰ ਵੀ ਪਸੰਦ ਹੈ ਕਿ ਅਸੀਂ ਕੰਟੈਂਟ ਲੈ ਕੇ ਆਉਂਦੇ ਹਾਂ, ਕੁਝ ਡਿਫਰੈਂਟ ਲੈ ਕੇ ਆਉਂਦੇ ਹਾਂ।
ਹੂੰ
ਮੈਨੂੰ ਹਰ ਵਕਤ ਇਹੀ ਲੱਗਦਾ ਹੈ ਕਿ ਮੈਂ ਸਾਲ 'ਚ ਚਾਰ ਫਿਲਮਾਂ ਕਰਾਂ, ਉਹਦੇ 'ਚ ਇੱਕ ਚੱਲੂ ਜਾਂ ਦੋ ਚੱਲੂ ਜਾਂ ਚਾਰ ਦੀ ਚਾਰ ਵੀ ਚੱਲ ਪੈਣ, ਪਰ ਬਾਹਰ ਜਾਵਾਂ ਤਾਂ ਲੋਕਾਂ ਨੇ ਕਹਿਣਾ ਕਿ ਨਹੀਂ, ਉਹ ਫਿਲਮ ਚੰਗੀ ਸੀ, ਉਹ ਠੀਕ ਠੀਕ ਸੀ।
ਹੂੰ ਸਹੀ।
ਉਹ ਥੋੜ੍ਹਾ ਜਿਹਾ ਬੁਰਾ ਲੱਗਦਾ ਬੰਦੇ ਨੂੰ। ਬੰਦੇ ਨੂੰ ਲੱਗਦਾ ਕਿ ਨਹੀਂ ਜੀ, ਜੋ ਕੰਮ ਕਰੀਏ ਉਹੀ ਕਰੀਏ ਜਿਹੜਾ ਲੋਕਾਂ ਨੂੰ ਵੀ ਪਸੰਦ ਆਵੇ।
ਹੂੰ ਹੂੰ
ਤੇ ਟਰਾਈ ਕਰ ਰਹੇ ਹਾਂ, ਠੀਕ ਆ, ਕੰਮ ਕਰ ਰਹੇ ਹਾਂ, ਪਰ ਅੱਛਾ ਕਰਨ ਦੀ ਕੋਸ਼ਿਸ਼ ਆ।
12 ਮਈ ਨੂੰ ਜਿਹੜੀ ਤੁਹਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਲਹੌਰੀਏ, ਇਹਦੇ ਨਾਂ ਤੋਂ ਹੀ ਇੱਕ ਖੁਸ਼ਬੂ ਜਿਹੀ ਆਉਂਦੀ ਹੈ, ਕਿਉਂਕਿ ਅਸੀਂ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਕਈ ਰਾਜਨੀਤਿਕ ਕਾਰਨਾਂ ਕਰਕੇ ਭਾਵੇਂ ਵੱਖ ਆ, ਪਰ ਸਾਡੇ ਅੰਦਰ ਉਹੀ ਸੱਭਿਆਚਾਰ, ਉਹੀ ਅਹਿਸਾਸ ਪਲਦੇ ਆ ਜਿਹੜੇ ਉਧਰਲਿਆਂ ਦੇ ਅੰਦਰ ਪਲਦੇ ਆ।
ਹਾਂਜੀ। ਹਾਂਜੀ, ਬਿਲਕੁਲ।
ਲਾਹੌਰ ਦੀ ਕੁੜੀ ਬਣ ਕੇ ਲਹੌਰੀਏ ਦੇ ਵਿੱਚ ਕਿਹੋ ਜਿਹਾ ਮਹਿਸੂਸ ਕੀਤਾ?
ਕੁਝ ਡਿਫਰੈਂਟ ਸੀ ਪਹਿਲੀ ਗੱਲ ਤਾਂ ਕਰਨ ਲਈ। ਦੂਜੀ ਗੱਲ, ਲੋਕਾਂ ਨੂੰ ਹਮੇਸ਼ਾ ਲੱਗਦਾ ਜਦੋਂ ਵੀ ਅਸੀਂ ਗੱਲ ਕਰਦੇ ਹਾਂ ਬਾਰਡਰ ਦੀ, ਜਦੋਂ ਵੀ ਅਸੀਂ ਗੱਲ ਕਰਦੇ ਹਾਂ ਕ੍ਰਾਸ ਬਾਰਡਰ ਲਵ ਦੀ, ਲੋਕਾਂ ਨੂੰ ਲੱਗਦਾ ਪਤਾ ਨਹੀਂ ਲੜਾਈ ਦੀ ਗੱਲ ਹੋਣ ਵਾਲੀ ਹੈ ਜਾਂ ਪੋਲੀਟਿਕਸ ਦੀ ਗੱਲ ਹੋਣ ਵਾਲੀ ਹੈ ਜਾਂ ਕੁਝ ਲੋਕਾਂ ਨੂੰ ਕੁਝ ਹੋਰ ਹੀ ਧਿਆਨ ਲੱਗਦਾ।
ਹੂੰ ਬਿਲਕੁਲ ਸਹੀ।
ਬਟ ਅੰਬਰਦੀਪ ਦੀ ਆ ਬਹੁਤ ਖਾਸ ਗੱਲ ਹੈ ਕਿ ਉਹ ਕਿਸੇ ਵੀ ਬਹੁਤ ਹੀ ਸੈਂਸਿਟਿਵ ਇਸ਼ੂ ਨੂੰ ਵੀ ਪਿਆਰ ਨਾਲ ਤੇ ਇਮੋਸ਼ਨ ਪਲੱਸ ਐਂਟਰਟੇਨਮੈਂਟ ਨਾਲ ਦਿਖਾ ਸਕਦਾ ਹੈ।
ਹੂੰ ਸਹੀ।
ਤੇ ਲਹੌਰੀਏ ਵੀ ਉਹੀ ਇੱਕ ਆਈਡੀਆ ਸੀ, ਲਹੌਰੀਏ ਤੇ ਫਿਰੋਜ਼ਪੁਰੀਏ, ਪਰ ਐਕਚੁਅਲੀ ਇਮੋਸ਼ਨ ਉਹੀ ਆ, ਸਾਡੇ ਕਲਚਰ ਉਹੀ ਆ, ਸਾਡੇ ਰਹਿਣ ਸਹਿਣ ਦਾ ਤਰੀਕਾ ਉਹੀ ਆ।
ਹੂੰ ਹੂੰ ਬਿਲਕੁਲ ਸਹੀ।
ਸਾਨੂੰ ਲੱਗਦਾ ਉਹ ਸਾਡੇ ਤੋਂ ਬਹੁਤ ਵੱਖ ਨੇ, ਪਰ ਵੀ are very similar.
ਹੂੰ ਹੂੰ
ਤੇ ਆਹ ਦਿਖਾਉਣ ਦੀ ਕੋਸ਼ਿਸ਼ ਹੈ ਜੀ।
ਜੀ। ਗੁੱਗੂ ਭਾਜੀ, ਤੁਸੀਂ ਪਹਿਲੀ ਵਾਰ ਆ ਜਿਹੜਾ ਉਹ ਇਸ ਟੀਮ ਦੇ ਨਾਲ ਕੰਮ ਕੀਤਾ ਹੈਗਾ। ਤੁਸੀਂ ਗੱਲ ਕਰ ਰਹੇ ਸੀ ਜਿਵੇਂ ਕਿ ਹੁਣ ਤੱਕ 100 ਦੇ ਕਰੀਬ ਫਿਲਮਾਂ ਕਰ ਲਈਆਂ, ਪਰ ਇਸ ਟੀਮ ਦੇ ਨਾਲ ਜੁੜ ਕੇ ਪਹਿਲੀ ਵਾਰ ਕੰਮ ਕੀਤਾ ਹੈਗਾ।
ਜੀ ਜੀ।
ਕਿਹੋ ਜਿਹਾ ਅਹਿਸਾਸ ਤੁਹਾਡੇ ਅੰਦਰ ਇਸ ਫਿਲਮ ਦੇ ਵਿੱਚ ਕੰਮ ਕਰਨ ਵੇਲੇ ਸੀ ਤੇ ਤੁਹਾਡਾ ਕਿਰਦਾਰ ਕਿਹੋ ਜਿਹਾ?
ਇਸ ਫਿਲਮ ਨਾਲ ਜੁੜਨਾ ਇੱਕ ਇਹ ਵੀ ਇੱਕ ਇਤਫਾਕ ਵਾਲੀ ਗੱਲ ਹੀ ਹੋਈ ਕਿ ਅੰਬਰ ਔਰ ਅਮਰਿੰਦਰ ਗਿੱਲ ਹੋਰੀ ਸਾਰੇ ਜਾਣੇ ਇਹ ਨਾ ਮੇਰੇ ਇਲਾਕੇ ਦੇ ਵਿੱਚ ਹੀ ਸ਼ੂਟਿੰਗ ਵਾਸਤੇ ਆਏ ਹੋਏ ਸੀ।
ਅੱਛਾ ਜੀ।
ਆਲਰੇਡੀ ਇਹਨਾਂ ਦਾ ਪ੍ਰੋਗਰਾਮ ਬਣਿਆ ਹੋਇਆ ਸੀ ਔਰ ਮੇਰੇ ਇਲਾਕੇ ਦੇ ਵਿੱਚ ਮਲੋਟ ਅਬੋਹਰ ਦਾ ਇਲਾਕਾ ਹੈ, ਜਿਸ ਤਰ੍ਹਾਂ ਮੇਰਾ ਮਾਣੀ ਖੇੜਾ ਮੇਰਾ ਪਿੰਡ ਹੈ, ਤਾਂ ਉਸ ਇਲਾਕੇ 'ਚ ਆਏ ਹੋਏ ਸੀ ਔਰ ਮੈਨੂੰ ਮਿਲਣ ਆਏ।
ਹੂੰ ਹੂੰ
ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਜਾਣਦੇ ਹਾਂ ਔਰ ਪਿਆਰ ਨਾਲ ਵੀ ਹਾਂਜੀ, ਪਿੰਡ ਨੇੜੇ ਕਰਕੇ ਆ ਗਏ ਔਰ ਮੈਂ ਵੀ ਚਾਹੁੰਦਾ ਸੀ ਇਹਨਾਂ ਨੂੰ ਮਿਲਣਾ, ਮੈਂ ਵੀ ਇਨਵਾਈਟ ਕੀਤਾ ਸੀ।
ਸਾਥੀ ਕਲਾਕਾਰ ਬਣੇ। ਹੂੰ
ਅਤੇ ਇਹ ਉੱਥੇ ਆ ਕੇ ਇਹਨਾਂ ਨੇ ਮਿਲ ਕੇ ਤਾਂ ਚਲੇ ਗਏ। ਬਾਅਦ 'ਚ ਅੰਬਰ ਨੇ ਫੋਨ 'ਤੇ ਮੈਨੂੰ ਕਿਹਾ ਕਿ ਇੱਕ ਕਿਰਦਾਰ ਹੈ ਇਹਦੇ ਅਮਰਿੰਦਰ ਦੇ ਚਾਚੇ ਦਾ, ਬਹੁਤ ਚੰਗਾ ਕਿਰਦਾਰ ਹੈ, ਜੇ ਤੁਸੀਂ ਕਰਨਾ ਚਾਹੋ ਤਾਂ ਅਸੀਂ ਇਹਨੂੰ ਤੁਹਾਡੇ ਮੁਤਾਬਕ, ਤੁਹਾਡੀ ਪਰਸਨੈਲਿਟੀ ਨੂੰ ਜੋ ਸੂਟ ਕਰਦਾ ਹੈ ਔਰ ਤੁਹਾਡੀ ਇਮੇਜ ਨੂੰ ਜੋ ਸੂਟ ਕਰਦਾ ਹੈ, ਅਸੀਂ ਉਸ ਤਰ੍ਹਾਂ ਇਹਨੂੰ ਢਾਲ ਲਈਏ।
ਹੂੰ ਹੂੰ ਹੂੰ
ਮੈਂ ਵੀ ਉਹਨਾਂ ਦਿਨਾਂ 'ਚ ਫਰੀ ਸੀ ਔਰ ਨੇੜੇ ਹੀ ਸ਼ੂਟਿੰਗ ਹੋ ਰਹੀ ਸੀ। ਵੈਸੇ ਤਾਂ ਮੇਰੇ ਇਲਾਕੇ 'ਚ ਮੈਂ ਕਦੇ ਸ਼ੂਟਿੰਗ ਨਹੀਂ ਰੱਖਦਾ, ਲੇਕਿਨ ਆਲਰੇਡੀ ਰੱਖੀ ਹੋਈ ਸੀ ਅਤੇ ਮੈਂ ਉਹਨਾਂ ਨੂੰ ਹਾਂ ਕਰਤੀ ਔਰ ਉਹਨਾਂ ਨੇ ਮੇਰੇ ਹਿਸਾਬ ਨਾਲ ਉਹ ਰੋਲ ਬਣਾ ਲਿਆ।
ਜੀ।
ਮੈਨੂੰ ਲੱਗਦਾ ਅੱਛਾ ਲੱਗਣਾ ਸਾਰਿਆਂ ਨੂੰ, ਇੱਕ ਨਵਾਂ ਜਿਹਾ ਕੰਮ ਹੈ ਔਰ ਚੰਗਾ ਪਾਵਰਫੁਲ ਕਰੈਕਟਰ ਹੈ ਇਸ ਫਿਲਮ ਦਾ।
ਹੂੰ ਜੀ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਸਰਗੁਣ ਹੋਰਾਂ ਨੇ ਦੱਸਿਆ ਕਿ ਉੱਧਰ ਵਾਲੇ ਅਤੇ ਇੱਧਰ ਵਾਲੇ ਅਸੀਂ ਇੱਕੋ ਕੁਛ ਹਾਂ, ਸਾਡਾ ਕਲਚਰ ਇੱਕ ਹੈ, ਸਾਡੇ ਭਾਈਚਾਰੇ ਵੀ ਹੈ ਅੱਜ ਤੱਕ, ਔਰ ਸਿਆਸੀ ਤੌਰ 'ਤੇ ਕੀ ਹੈ ਅਸੀਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦੇ।
ਸਹੀ। ਹੂੰ ਸਹੀ ਸਹੀ।
ਮੈਂ ਸ਼ੁਕਰਗੁਜ਼ਾਰ ਹਾਂ ਅਕਰਮ ਰਾਹੀ ਸਾਹਿਬ ਜੋ ਪਾਕਿਸਤਾਨ ਦੇ ਨਾਮਵਰ ਸਿੰਗਰ ਨੇ ਔਰ ਅਲਤਾਫ ਬਾਜਵਾ ਸਾਹਿਬ ਦਾ, ਉਹਨਾਂ ਨੇ ਜਦ ਇਸ ਫਿਲਮ ਬਾਰੇ ਪਤਾ ਲੱਗਿਆ, ਉਹਨਾਂ ਨੇ ਕੱਲ੍ਹ ਹੀ ਇੱਕ ਵੀਡੀਓ ਪਾਈ ਹੈ, ਸਾਡੀ ਫਿਲਮ ਦੀ ਐਡ ਕੀਤੀ ਹੈ ਔਰ ਮੈਨੂੰ ਉਹਨਾਂ ਨੇ ਵਧਾਈਆਂ ਦਿੱਤੀਆਂ ਔਰ ਸਾਡੇ ਲਈ ਬਹੁਤ ਚੰਗਾ ਬੋਲੇ ਹੈ।
ਵਾਹ ਜੀ। ਹੂੰ ਅੱਛਾ,
ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਤੁਹਾਡੇ ਇਸ ਚੈਨਲ ਥਰੂ ਅਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ।
ਚਲੋ ਜੀ। ਗੁੱਗੂ ਬਾਈ ਜੀ, ਇੱਕ ਤੁਹਾਡਾ ਡਾਇਲੋਗ ਆ ਜਿਹੜਾ ਅਸੀਂ ਚੈਨਲਾਂ ਦੇ ਉੱਤੇ ਸੁਣ ਰਹੇ ਹਾਂ, ਦੇਖ ਰਹੇ ਹਾਂ, ਉਹਦੇ ਵਿੱਚ ਮੈਨੂੰ ਹੁਣ ਟੁੱਟਵੇਂ ਜਿਹੇ ਰੂਪ ਦੇ ਵਿੱਚ ਯਾਦ ਆ ਕਿ ਕੁਝ ਭੇਜ ਦਿਆ ਕਰਾਂਗੇ, ਕੁਝ ਮੰਗਵਾ ਲਿਆ ਕਰਾਂਗੇ।
ਜੀ।
ਗੱਲ
ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜਾ ਸਾਡੇ ਦਰਸ਼ਕਾਂ ਦੇ ਨਾਲ ਵੀ ਡਾਇਲੋਗ ਸਾਂਝਾ ਕਰੋ।
ਹਾਂਜੀ, ਡਾਇਲੋਗ ਕਾਫੀ ਅੱਛੇ ਉਹਨਾਂ ਨੇ ਤਿਆਰ ਕੀਤੇ ਆ ਮੇਰੇ ਲਈ। ਇੱਕ ਉਹ ਕਹਿ ਰਹੇ ਹੈ, ਹੌਬੀ ਸਾਹਿਬ ਕਹਿ ਰਹੇ ਹੈ ਕਿ ਜੇ MLA ਨਾ ਬਣੇ ਤਾਂ ਫੇਰ ਕੀ ਹੋਏਗਾ?
ਹੂੰ
ਉਹ ਕਹਿੰਦਾ ਫੇਰ ਕੀ ਹੋਣਾ ਹੈ, ਬਾਰਡਰ ਤੇ ਪਿੰਡ ਨੇ, ਕੁਝ ਘੱਲ ਦਿਆ ਕਰਾਂਗੇ, ਕੁਝ ਲੈ ਜਾਇਆ ਕਰਾਂਗੇ, ਵਪਾਰ ਤੇ ਜ਼ਰੂਰ ਹੋਵੇਗਾ।
ਹੂੰ ਜੀ, ਕਿਆ ਬਾਤ ਹੈ, ਕਿਆ ਬਾਤ ਹੈ ਜੀ। ਸਰਗੁਣ ਜੀ, ਤੁਸੀਂ ਜਿਹੜੀ ਲਵ ਪੰਜਾਬ ਫਿਲਮ ਸੀ ਉਹਦੇ ਵਿੱਚ ਇੱਕ ਰਿਸ਼ਤਿਆਂ ਦੇ ਵਿੱਚ ਕਿਵੇਂ ਕੁੜੱਤਣ ਆਉਂਦੀ ਹੈ, ਕਿਵੇਂ ਫਿੱਕ ਆ ਜਾਂਦੀ ਹੈ, ਕਿਵੇਂ ਮੀਆਂ ਬੀਵੀ ਦੇ ਰਿਸ਼ਤਿਆਂ ਦੇ ਵਿੱਚ ਕਈ ਵਾਰ ਖਟਾਸ ਪੈਦਾ ਹੁੰਦੀ ਹੈ, ਉਹ ਕਿਰਦਾਰ ਅਦਾ ਕੀਤਾ ਸੀ। ਇਹਦੇ ਵਿੱਚ ਜੋ ਅਸੀਂ ਹੁਣ ਤੱਕ ਪ੍ਰੋਮੋ ਦੇ ਵਿੱਚ ਦੇਖਿਆ, ਗੀਤਾਂ ਦੇ ਰੂਪ ਦੇ ਵਿੱਚ ਦੇਖਿਆ, ਟ੍ਰੇਲਰ ਦੇਖਿਆ, ਬਿਲਕੁਲ ਇੱਕ ਸ਼ੁੱਧ ਦੇਸੀ ਪੰਜਾਬਣ ਕੁੜੀ ਦੀ ਗੱਲ ਕੀਤੀ ਹੈ। ਜਿਹੜਾ ਇਹ ਕਿਰਦਾਰ ਨਿਭਾਉਣਾ ਤੇ ਜਿਹੜਾ ਉਹ ਕਿਰਦਾਰ ਨਿਭਾਉਣਾ, ਇਹਨਾਂ ਦੋਵਾਂ ਦੇ ਵਿੱਚ ਕਿੰਨਾ ਕੁ ਅੰਤਰ ਮਹਿਸੂਸ ਕਰਦੇ ਹੋ ਤੇ ਸੁਖਾਲਾ ਕਿਹੜਾ ਜਾਪਦਾ?
ਬਹੁਤ ਅੰਤਰ ਹੈ ਜੀ। ਜੈਸਿਕਾ ਜਿਹੜੀ ਕੁੜੀ ਸੀ, ਉਹ ਕੈਨੇਡਾ ਦੀ ਪਲੀ ਬੜੀ ਕੁੜੀ ਸੀ।
ਹੂੰ
ਉਹਨਾਂ ਦਾ ਕਲਚਰ ਡਿਫਰੈਂਟ ਹੈ, ਉਹਨਾਂ ਦਾ ਰਹਿਣ ਸਹਿਣ ਦਾ ਤਰੀਕਾ ਇੱਕਦਮ ਡਿਫਰੈਂਟ ਹੁੰਦਾ। ਪੰਜਾਬੀ ਹੋ ਕੇ ਵੀ ਉਹ ਉੱਥੇ ਦੇ ਰਹਿਣ ਵਾਲੇ ਹੁੰਦੇ ਨੇ ਅਤੇ ਉਹਨਾਂ ਦੀ ਰਿਸ਼ਤਿਆਂ ਦੀ ਸਮਝ, ਮੈਨੂੰ ਵੈਸੇ ਵੀ ਲੱਗਦਾ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਦੀ, ਸਿਟੀ ਦੀ ਜਨਰੇਸ਼ਨ ਦੀ ਰਿਸ਼ਤਿਆਂ ਦੀ ਸਮਝ ਬਹੁਤ ਅਲੱਗ ਹੈ, ਬਹੁਤ ਕੈਜੂਅਲ ਆ, ਬਹੁਤ ਇਸ 'ਤੇ ਡਿਪੈਂਡ ਕਰਦਾ ਕਿ ਕਿੰਨੀ ਵਾਰੀ ਤੁਸੀਂ ਇੱਕ ਦੂਜੇ ਨੂੰ ਫੇਸਬੁੱਕ 'ਤੇ ਵਿਸ਼ ਕੀਤਾ ਜਾਂ WhatsApp 'ਤੇ ਵਿਸ਼ ਕੀਤਾ।
ਹੂੰ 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 ਜੀ ਜੀ ਜੀ,
ਉਹਦੀ ਕੋਈ ਜੜ੍ਹਾਂ ਨਹੀਂ ਹੈਗੀਆਂ ਇਹੋ ਜਿਹੇ ਰਿਲੇਸ਼ਨਸ ਦੀ।
ਸਹੀ
ਬਟ ਪਿੰਡਾਂ 'ਚ ਅਜੇ ਵੀ ਉਹ ਰਿਲੇਸ਼ਨ ਉਨੇ ਹੀ ਪਿਓਰ ਨੇ, ਕਿਉਂਕਿ ਲੋਕੀ ਬਾਕੀ ਸਾਰੀ ਚੀਜ਼ਾਂ ਤੋਂ ਅਜੇ ਡਿਸਟਰੈਕਟ ਨਹੀਂ ਹੋਏ ਜਿੰਨਾ ਕਿ ਸਿਟੀ ਦੀ ਆਡੀਅੰਸ ਹੋ ਚੁੱਕੀ ਆ, ਸਿਟੀ ਦੇ ਲੋਕ ਹੋ ਚੁੱਕੇ ਨੇ।
ਸਹੀ। ਹੂੰ
ਅਤੇ ਜਿਹੜਾ ਅਮੀਰਾ ਅਤੇ ਕਿੱਕਰ ਦਾ ਰੋਮਾਂਸ ਹੈ, ਉਹ ਉਨਾ ਹੀ ਪਿਓਰ ਆ, ਉਨਾ ਹੀ ਡਿਫਰੈਂਟ ਵੀ ਆ।
ਹੂੰ
ਇੰਨੇ ਪ੍ਰੋਬਲਮਸ ਹੋਣ ਤੋਂ ਬਾਵਜੂਦ ਵੀ ਕਿ ਮਤਲਬ ਦੋਵੇਂ ਬਾਰਡਰ 'ਤੇ ਆਰ ਪਾਰ ਨੇ, ਉਸ ਤੋਂ ਬਾਅਦ ਵੀ ਉਹ ਕਿੱਦਾਂ ਅੱਗੇ ਚੱਲਦਾ ਹੈ ਉਸ ਬਾਰੇ ਆ।
ਹੂੰ ਹੂੰ
ਬਹੁਤ ਅਲੱਗ ਨੇ ਦੋਨੋਂ ਕੈਰੈਕਟਰਸ। ਜੈਸਿਕਾ ਬਹੁਤ ਤੇਜ਼ ਸੀ, ਅਮੀਰਾ ਤੋਂ ਮੈਨੂੰ ਲੱਗਦਾ ਹੀ ਨਹੀਂ ਉਹਨੂੰ ਵਿਚਾਰੀ ਨੂੰ ਕੁਛ ਵੀ ਪਤਾ ਹੈ ਲਾਈਫ 'ਚ। ਪੜ੍ਹੀ ਲਿਖੀ ਕੁੜੀ ਆ, ਪਰ ਬਹੁਤ ਸਿੰਪਲ, ਬਹੁਤ ਕਿਊਟ ਸੀ ਕੁੜੀ ਆ।
ਤੁਹਾਡੇ ਕਿਰਦਾਰ ਦਾ ਨਾਂ ਕੀ ਹੈ ਇਸ ਫਿਲਮ 'ਚ?
ਅਮੀਰਾ।
ਅਮੀਰਾ।
ਹਾਂਜੀ
ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਪਾਕਿਸਤਾਨ ਦੀ ਰਹਿਣ ਵਾਲੀ ਕੁੜੀ ਦੇ ਰੂਪ ਦੇ ਵਿੱਚ ਆਪਣਾ ਕਿਰਦਾਰ ਅਦਾ ਕੀਤਾ, ਪਹਿਲਾਂ ਉਸ ਮਾਹੌਲ ਨੂੰ ਸਮਝਣ ਦੇ ਲਈ ਕਿ ਉਹ ਕਿਹੋ ਜਿਹੇ ਉਹਨਾਂ ਦੇ ਅਹਿਸਾਸ ਨੇ, ਕਿਹੋ ਜਿਹਾ ਉਹਨਾਂ ਦਾ ਮਾਹੌਲ ਹੈ, ਕਿਹੋ ਜਿਹੀ ਉਹਨਾਂ ਦੀ ਬੋਲੀ ਹੈ, ਕਿਹੋ ਜਿਹਾ ਪਹਿਰਾਵਾ, ਉਹਨੂੰ ਥੋੜ੍ਹਾ ਜਿਹਾ ਆਪਣੇ ਅੰਦਰ ਢਾਲਿਆ ਵੀ ਜਾਂ ਅਚਾਨਕ ਹੀ ਛੇਤੀ ਛੇਤੀ ਇਹ ਕੰਮ ਸਾਰਾ ਕੁਝ ਕਰ ਲਿਆ?
ਹਾਂਜੀ। ਵੈਸੇ ਅੰਬਰਦੀਪ ਨਾਲ ਸਭ ਕੁਛ ਛੇਤੀ ਛੇਤੀ ਹੁੰਦਾ ਹੈ, ਢਾਲਣ ਦਾ ਜ਼ਿਆਦਾ ਵਕਤ ਨਹੀਂ ਮਿਲਦਾ, ਬਟ ਜਿਹੜਾ ਵੀ ਮੇਰੇ ਕੋਲ ਟਾਈਮ ਸੀ ਅਸੀਂ ਉਹਨੂੰ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਲੱਗਦਾ ਕਿ ਪਹਿਲਾ ਸਟੈਪ ਹਮੇਸ਼ਾ ਹੁੰਦਾ ਕੈਰੈਕਟਰ ਤੁਹਾਡਾ ਦਿਖਣਾ ਚਾਹੀਦਾ ਹੈ ਉਸ ਕੈਰੈਕਟਰ ਵਾਂਗ, ਹੈ ਨਾ?
ਹੂੰ
ਫਿਰ ਉਹਦੀ ਬੋਲੀ ਹੋਣੀ ਚਾਹੀਦੀ ਹੈ, ਫਿਰ ਉਹਦੀ ਚਾਲ ਢਾਲ ਹੋਣੀ ਚਾਹੀਦੀ ਹੈ ਥੋੜ੍ਹੀ ਜਿਹੀ। ਅਤੇ ਪਹਿਲੇ ਦਿਖਣ ਦਾ ਮਸਲਾ ਸੋਲਵ ਕਰਨਾ ਸੀ, ਅਤੇ ਮੈਨੂੰ ਲੱਗਦਾ ਸੀ ਉੱਥੇ ਦੀ ਕੁੜੀਆਂ ਨਾ ਬਹੁਤ ਮੈਨੂੰ ਨਾ ਗੋਰੀਆਂ ਚਿੱਟੀਆਂ ਅਤੇ ਇੰਝ ਰੈੱਡ ਰੈੱਡ ਚੀਕਸ ਹੁੰਦੇ ਨੇ ਉਹਨਾਂ ਦੇ, ਬੜੀ ਸੋਹਣੀਆਂ ਲੱਗਦੀਆਂ ਨੇ ਮੈਨੂੰ, ਤੇ ਮੇਰੇ ਤੇ ਨਹੀਂ ਹੈ, ਪਰ ਮੈਂ ਕਿਹਾ ਕਿ ਉਹ ਮੇਕਅਪ 'ਚ ਪਹਿਲਾਂ ਉਹ ਅਚੀਵ ਕਰਦੇ ਨੇ, ਥੋੜ੍ਹਾ ਜਿਹਾ ਲੱਗੂਗੀ ਉਹ ਡਿਫਰੈਂਟ, ਜੈਸਿਕਾ ਤੋਂ ਵੀ, ਧੰਨ ਕੌਰ ਤੋਂ ਵੀ ਡਿਫਰੈਂਟ ਲੱਗੂਗੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਦੀ ਬੋਲੀ ਪੰਜਾਬੀ, ਇੱਥੇ ਵੀ ਬਹੁਤ ਤਰ੍ਹਾਂ ਦੀ ਪੰਜਾਬੀ ਹੁੰਦੀ ਹੈ, ਉੱਥੇ ਵੀ ਬਹੁਤ ਤਰ੍ਹਾਂ ਦੀ ਪੰਜਾਬੀ ਹੁੰਦੀ ਆ, ਤੇ ਤੁਸੀਂ ਕਿਸੇ ਨੂੰ ਵੀ ਜਸਟੀਫਾਈ ਨਹੀਂ ਕਰ ਸਕਦੇ।
ਸਹੀ ਸਹੀ। 12 ਕੋਹਾਂ ਬਾਅਦ ਬੋਲੀ ਬਦਲ ਜਾਂਦੀ ਹੈ, ਬਿਲਕੁਲ।
ਹਾਂਜੀ, ਤੁਸੀਂ ਕਿਸੇ ਵੀ ਚੀਜ਼ ਨੂੰ ਜਸਟੀਫਾਈ ਨਹੀਂ ਕਰ ਸਕਦੇ। ਹਰ 2 ਕਿਲੋਮੀਟਰ ਤੱਕ ਉਹਨਾਂ ਦੀ ਵੀ ਪੰਜਾਬੀ ਬਦਲ ਜਾਂਦੀ, ਜਿੱਦਾਂ ਸਾਡੀ ਬਦਲ ਜਾਂਦੀ ਹੈ। ਬਟ ਅਸੀਂ ਥੋੜ੍ਹਾ ਜਿਹਾ ਕੁਝ ਲਹਿਜ਼ਾ ਪਕੜਨ ਦੀ ਕੋਸ਼ਿਸ਼ ਕੀਤੀ ਹੈ, ਕੁਝ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਦੀ ਪੰਜਾਬੀ ਤੋਂ ਸਾਡੀ ਪੰਜਾਬੀ ਥੋੜ੍ਹੀ ਜਿਹੀ ਡਿਫਰੈਂਟ ਆ, ਤੇ ਮਾਹੌਲ ਜਿਹਾ ਬਣਾਉਣ ਦੀ ਕੋਸ਼ਿਸ਼ ਤਾਂ ਪੂਰੀ ਕੀਤੀ ਹੈ। ਹੁਣ ਤੁਸੀਂ ਦੱਸੋ ਜੀ ਕਿ ਫਿਲਮ 'ਚ ਦਿਸਦਾ ਹੈ ਕਿ ਨਹੀਂ ਦਿਸਦਾ।
ਜਿੰਨਾ ਕਿਸੇ ਟ੍ਰੇਲਰ ਦੇ ਵਿੱਚ ਦੇਖਿਆ, ਮੈਨੂੰ ਇਹ ਜਾਪਦਾ ਨਿੱਜੀ ਤੌਰ ਦੇ ਉੱਤੇ ਕਿ ਸਰਹੱਦਾਂ ਦੇ ਝੇੜੇ ਦੇ ਵਿੱਚ ਮੁਹੱਬਤ ਪਿਸ ਰਹੀ ਹੈ, ਕਿਤੇ ਇਹਦਾ ਵਿਸ਼ਾ ਇਹ ਤਾਂ ਨਹੀਂ?
ਮੈਨੂੰ ਲੱਗਦਾ ਮੈਂ ਕੁਝ ਵੀ ਦੱਸਾਂਗੀ ਨਾ ਫਿਲਮ ਬਾਰੇ ਤਾਂ ਮੈਂ ਫਿਲਮ ਖੋਲ ਦਾਂਗੀ।
ਅੱਛਾ ਅੱਛਾ, ਖੈਰ
ਮੈਨੂੰ ਥੋੜ੍ਹਾ ਜਿਹਾ ਸੈਂਸਿਟਿਵ ਵਨ ਲਾਈਨ 'ਚ ਹੀ ਫਿਲਮ ਹੈਗੀ ਆ, ਬਟ ਦੋਵੇਂ ਮੁੰਡਾ ਕੁੜੀ ਦੇ ਨਜ਼ਰੀਏ ਤੋਂ ਤੁਸੀਂ ਫਿਰੋਜ਼ਪੁਰੀਏ ਤੇ ਲਾਹੌਰੀਏ ਦੀ ਇੱਕ ਹੁੰਦਾ ਨਾ ਕਿ ਲੋਕੀ ਹਜੇ ਵੀ ਆਪਣੀ ਜੜ੍ਹਾਂ ਨਾਲ ਬਹੁਤ ਮਿਲੇ ਹੋਏ ਨੇ, ਉਹਨਾਂ ਨੂੰ ਹਜੇ ਵੀ ਚਾਹੀਦਾ ਹੈ, ਲਾਹੌਰੀਆਂ ਨੂੰ ਲਾਹੌਰ ਬਹੁਤ ਪਿਆਰਾ ਹੈ, ਫਿਰੋਜ਼ਪੁਰੀਆਂ ਨੂੰ ਆ ਪੰਜਾਬ ਬਹੁਤ ਪਿਆਰਾ
ਜੀ, ਸਹੀ ਸਹੀ,
ਅਸਲ 'ਚ ਜਿਸ ਤਰ੍ਹਾਂ ਇਹ ਕਹਿ ਰਹੇ ਆ ਕਿ ਜਦੋਂ 47 ਤੋਂ ਬਾਅਦ ਜਿਹੜੇ ਵੀ ਉੱਧਰੋਂ ਉਜੜ ਕੇ ਇੱਧਰ ਆਏ, ਅੱਜ ਤੱਕ ਉਹਨਾਂ ਨੂੰ ਉਸੇ ਨਾਂ ਨਾਲ ਹੀ ਬੁਲਾਇਆ ਜਾਂਦਾ ਕਿ ਇਹ ਲਾਹੌਰੀਏ ਹੈ,
ਹੈ।
ਬਿਲਕੁਲ ਸਹੀ।
ਔਰ ਜਿਹੜੇ ਇੱਧਰੋਂ ਗਏ ਹੈ ਉਹਨਾਂ ਨੂੰ ਫਿਰੋਜ਼ਪੁਰੀਏ ਜਾਂ ਅੰਮ੍ਰਿਤਸਰੀਏ ਜਾਂ ਉਹਨਾਂ ਦੇ ਪਿਛੋਕੜ ਦੇ ਹਿਸਾਬ ਨਾਲ ਉਹਨਾਂ ਦਾ ਨੂੰ ਨਾਂ ਦਿੱਤਾ ਜਾਂਦਾ।
ਹੂੰ ਹੂੰ ਹੂੰ
ਔਰ ਇਸੇ ਤਰ੍ਹਾਂ ਇਸ ਫਿਲਮ ਦੇ ਵਿੱਚ ਵੀ ਇਹੀ ਚੀਜ਼ ਨੂੰ ਸਾਹਮਣੇ ਰੱਖ ਕੇ ਇਹਨਾਂ ਨੇ ਕਹਾਣੀ ਤਿਆਰ ਕੀਤੀ ਹੈ।
ਹੂੰ
ਔਰ ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਹੈ ਕਿ ਅੰਬਰ ਇੰਨਾ ਅੱਛਾ ਰਾਈਟਰ ਹੈ, ਔਰ ਉਹਨੇ ਮੈਂ ਮਹਿਸੂਸ ਕੀਤਾ, ਮੈਂ ਕਈ ਚੀਜ਼ਾਂ ਇਸ ਫਿਲਮ ਦੇ ਵਿੱਚ, ਹੁਣ ਇੰਨੇ ਸਾਲ ਹੋ ਗਏ, ਹਰ ਫਿਲਮ ਦੇ ਵਿੱਚ ਇੱਕ ਨਵਾਂ ਤਜਰਬਾ ਹੁੰਦਾ ਔਰ ਮੈਨੂੰ ਲੱਗਦਾ ਕਾਫੀ ਚੀਜ਼ਾਂ ਮੈਂ ਇਸ ਫਿਲਮ ਦੇ ਵਿੱਚ ਵੀ ਸਿੱਖੀਆਂ।
ਸਹੀ। ਹੂੰ ਹੂੰ
ਇੱਕ ਵਧੀਆ ਰਾਈਟਰ ਕਿਸ ਤਰ੍ਹਾਂ ਉਹ ਇੱਕ ਸੈਂਸਿਟਿਵ ਗੱਲ ਨੂੰ ਇਹ ਪੇਸ਼ ਕਰਦਾ ਹੈ, ਔਰ ਇਹ ਨਹੀਂ ਕਹਿ ਸਕਦੇ ਕਿ ਲਾਹੌਰ ਦੇ ਵਿੱਚ ਜੇ ਫਿਲਮ ਚੱਲੇ ਤਾਂ ਉਹਨਾਂ ਨੂੰ ਕੋਈ ਨਾਰਾਜ਼ਗੀ ਨਹੀਂ ਹੋਣੀ।
ਹੂੰ ਜੀ ਜੀ
ਇਹ ਇਸ ਤਰ੍ਹਾਂ ਦੀ ਗੱਲਬਾਤ ਹੈ, ਵੇਖੇ ਤੋਂ ਪਤਾ ਲੱਗਣਾ
ਜੀ। ਅਸੀਂ ਆਪਣੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਚਾਹੁੰਦੇ ਹਾਂ ਕਿ ਅਮਰਿੰਦਰ ਗਿੱਲ ਹੋਰੀਂ ਜਿਹੜੇ ਕਿ ਇਸ ਫਿਲਮ ਦੇ ਨਾਇਕ ਨੇ, ਉਹ ਕੈਨੇਡਾ ਦੇ ਪ੍ਰਚਾਰ ਦੇ ਵਿੱਚ ਮਸਰੂਫ ਨੇ, ਇਸ ਕਰਕੇ ਉਹ ਹਾਜ਼ਰ ਨਹੀਂ ਹੋ ਸਕੇ। ਕਾਰਜ ਗਿੱਲ ਹੋਰੀਂ ਤੇ ਅੰਬਰਦੀਪ ਹੋਰੀਂ ਇਸ ਫਿਲਮ ਦੇ ਨਿਰਮਾਤਾ ਨੇ ਤੇ ਬਾਕੀ ਟੀਮ ਦੇ ਬਾਬਤ ਜਾਣਕਾਰੀ ਜੋ ਸਾਡੇ ਵਿਹੜੇ ਦੇ ਵਿੱਚ ਸਟਾਰ ਕਾਸਟ ਪਹੁੰਚੀ ਹੈ ਉਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ। ਗੁੱਗੂ ਜੀ, ਬਹੁਤ ਸਾਰੇ ਹੋਰ ਕਲਾਕਾਰ ਵੀ ਹੁੰਦੇ ਜਿਹੜੇ ਪਿੱਠਵਰਤੀ ਹੁੰਦੇ ਨੇ, ਜਿਹੜੇ ਪਿਛਲੇ ਪਾਸੇ ਕੰਮ ਕਰਦੇ, ਸਕਰੀਨ ਦੇ ਉੱਤੇ ਨਹੀਂ ਆਉਂਦੇ। ਕਈਆਂ ਦਾ ਸਕਰੀਨ ਦੇ ਉੱਤੇ ਮਹੱਤਵਪੂਰਨ ਕੰਮ ਹੁੰਦਾ।
ਜੀ।
ਟੀਮ ਦੇ ਨਾਲ ਕਿਹੜੇ-ਕਿਹੜੇ ਸੁਹਿਰਦ ਸੱਜਣ ਹੋਰ ਵੀ ਜੁੜੇ ਹੋਏ ਆ?
ਸਾਡੀ ਟੀਮ ਦੇ ਨਾਲ ਜੀ ਮੈਂ ਤਾਂ ਜਿਸ ਤਰ੍ਹਾਂ ਦੱਸਿਆ ਇੱਕ ਇੰਪੋਰਟੈਂਟ ਕਰੈਕਟਰ ਕਰ ਰਿਹਾ। ਸਾਡੀ ਹੀਰੋਇਨ ਇਹ ਹੈਗੇ ਅਮਰਿੰਦਰ ਗਿੱਲ ਸਾਹਿਬ ਹੀਰੋ ਨੇ ਜੋ ਫਿਲਮ ਦੇ ਮੇਨ, ਔਰ ਇੱਕ ਬਹੁਤ ਇੰਪੋਰਟੈਂਟ ਕਿਰਦਾਰ ਹੌਬੀ ਸਾਹਿਬ ਕਰ ਰਹੇ ਨੇ, ਤਾਂ ਹੌਬੀ ਧਾਰੀਵਾਲ ਜੀ, ਔਰ ਮੈਡਮ ਨਿਰਮਲ ਰਿਸ਼ੀ, ਬਹੁਤ ਹੀ ਵਧੀਆ ਕਿਰਦਾਰ ਜਿਵੇਂ ਹਰ ਫਿਲਮ 'ਚ ਉਹਨਾਂ ਦਾ ਹੁੰਦਾ ਹੀ ਹੈ।
ਜੀ ਜੀ ਜੀ। ਸਹੀ।
ਇੱਕ ਲੜਕੀ ਸਿੰਗਰ ਵੀ ਹੈ ਨਿਮਰਤ ਖਹਿਰਾ, ਹਾਂਜੀ,
ਨਿਮਰਤ।
ਨਿਮਰਤ ਖਹਿਰਾ।
ਉਹ ਉਹਨਾਂ ਦਾ ਕਿਰਦਾਰ ਬੜਾ ਅੱਛਾ। ਸਾਡਾ ਯੁਵਰਾਜ ਹੰਸ, ਉਹ ਬੜਾ ਵਧੀਆ, ਹਾਂਜੀ, ਸਰਦਾਰ ਸੋਹੀ ਜੀ ਵੀ ਕਰ ਰਹੇ ਆ, ਬਹੁਤ ਵਧੀਆ ਕਿਰਦਾਰ ਨੇ।
ਸਰਦਾਰ ਸੋਹੀ ਵੀ ਮੇਰਾ ਖਿਆਲ।
ਇੱਕ ਗਿੱਲ ਸਾਹਿਬ ਜੋ ਸਾਡੇ ਇੱਕ ਹੋਰ ਸਿੰਗਰ ਹੈ, ਕੀ ਨਾਂ ਹੈ ਗਿੱਲ ਸਾਹਿਬ ਦਾ, ਕੀ ਨਾਂ ਮੈਨੂੰ ਪੱਕਾ ਨਹੀਂ ਪਤਾ, ਸੀਨੀਅਰ ਆਰਟਿਸਟ ਨੇ, ਉਹਨਾਂ ਦਾ ਬੇਟਾ ਸਿੰਗਰ ਹੈ ਪ੍ਰਭ ਗਿੱਲ, ਉਹਨਾਂ ਦੇ ਫਾਦਰ ਸਾਹਿਬ, ਉਹ ਬਹੁਤ ਅੱਛਾ ਕਿਰਦਾਰ ਉਹਨਾਂ ਦਾ ਵੀ।
ਅੱਛਾ। ਹੂੰ ਹੂੰ
ਇਸ ਤਰ੍ਹਾਂ ਸਾਡੀ ਟੀਮ ਬੜੀ ਵਧੀਆ ਹੈ ਫਿਲਮ ਦੀ, ਔਰ ਹਰ ਇੱਕ ਕਿਰਦਾਰ ਨੂੰ ਬੜਾ ਸਹੀ ਕੰਮ ਮਿਲਿਆ ਔਰ ਬਹੁਤ ਇੰਪੋਰਟੈਂਸ ਮਿਲੀ ਹੈ ਫਿਲਮ ਦੇ ਵਿੱਚ।
ਜਦੋਂ ਤੁਸੀਂ ਗੁੱਗੂ ਜੀ ਪਹਿਲੀਆਂ ਫਿਲਮਾਂ ਕੀਤੀਆਂ ਜਿਹੜੀਆਂ 1990 ਦੇ ਵਿੱਚ, 95 ਦੇ ਵਿੱਚ, ਉਹਨਾਂ ਦੇ ਵਿੱਚ ਜੱਟ ਤੇ ਜ਼ਮੀਨ ਦੀ ਗੱਲ ਆ ਜਿਹੜੀ ਉਹ ਬੇਹੱਦ ਢੁਕਵੇਂ ਤਰੀਕੇ ਨਾਲ ਵੀ ਪੇਸ਼ ਕੀਤੀ ਗਈ ਆ। ਉਹਨਾਂ ਵਿਸ਼ਿਆਂ ਦੇ ਉੱਤੇ ਬਹੁ ਗਿਣਤੀ ਫਿਲਮਾਂ ਬਣਦੀਆਂ ਸੀ।
ਜੀ।
ਪਰ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਪੰਜਾਬੀ ਸਿਨੇਮੇ ਨੇ ਮੋੜ ਕੱਟਿਆ, ਰਿਸ਼ਤਿਆਂ ਦੇ ਆਲੇ ਦੁਆਲੇ ਹੋਰ ਤਰੀਕਿਆਂ ਦੀਆਂ ਫਿਲਮਾਂ ਬਣਨ ਲੱਗੀਆਂ ਨੇ ਜਿਹੜੀਆਂ ਪਰਿਵਾਰਕ ਹੁੰਦੀਆਂ ਨੇ, ਜਿਹਦੇ ਵਿੱਚ ਪਰਿਵਾਰਕ ਰਿਸ਼ਤਿਆਂ ਦੀ ਗੱਲ ਵੀ ਹੁੰਦੀ ਹੈ। ਜੋ ਪਹਿਲੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਤੇ ਜਿਨ੍ਹਾਂ ਦੇ ਵਿੱਚ ਅੱਜ ਕਰ ਰਹੇ ਹੋ, ਇਹਨਾਂ ਦੇ ਵਿੱਚ ਵਿਸ਼ਾ ਵਸਤੂ ਦੇ ਪੱਖ ਤੋਂ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ?
ਇਸ ਤਰ੍ਹਾਂ ਜੀ ਕਿ ਜਦ ਅਸੀਂ ਸ਼ੁਰੂਆਤ ਕੀਤੀ ਸੀ ਤਾਂ ਉਦੋਂ ਜਿਹੜੀ ਆਡੀਅੰਸ ਸੀ ਉਹ ਸਿਰਫ ਪੇਂਡੂ ਲੋਕ ਹੀ ਫਿਲਮ ਵੇਖਦੇ ਸੀ, ਪੰਜਾਬੀ ਫਿਲਮ।
ਸਹੀ ਹੈ,
ਇਹ ਸੋਚਿਆ ਜਾਂਦਾ ਸੀ ਕਿ ਪੰਜਾਬੀ ਫਿਲਮ ਤਾਂ ਸਿਰਫ ਪਿੰਡਾਂ ਵਾਲਿਆਂ ਦੀ ਹੁੰਦੀ ਹੈ, ਔਰ ਕੁਦਰਤੀ ਜਿਹੀ ਗੱਲ ਹੈ ਕਿ ਜਦ ਆਡੀਅੰਸ ਉਹ ਸੀ ਤਾਂ ਉਹਨਾਂ ਦੇ ਮੁਤਾਬਕ ਕਹਾਣੀਆਂ ਤਿਆਰ ਹੁੰਦੀਆਂ ਸੀ।
ਸਹੀ। ਬਣਨੀਆਂ ਵੀ ਉਹੋ ਜਿਹੀਆਂ ਸੀ।
ਹੌਲੀ ਹੌਲੀ ਕਿਉਂਕਿ ਟਾਈਮ ਪਾ ਕੇ ਸਾਡੀ ਇੰਡਸਟਰੀ ਗਰੋ ਕਰਦੀ ਰਹੀ, ਉਸ ਟਾਈਮ ਦੇ ਹਿਸਾਬ ਨਾਲ ਉਸ ਦੌਰ ਦੇ ਵਿੱਚ ਵੀ ਬੜੀਆਂ ਅੱਛੀਆਂ ਫਿਲਮਾਂ ਬਣੀਆਂ ਜਿਹੜੀਆਂ ਸ਼ਾਇਦ ਅੱਜ ਵੀ ਮੈਨੂੰ ਲੱਗਦਾ ਔਖੀਆਂ ਬਣਾਉਣੀਆਂ।
ਹੂੰ
ਚੰਨ ਪਰਦੇਸੀ, ਲੌਂਗ ਦਾ ਲਿਸ਼ਕਾਰਾ, ਪੁੱਤ ਜੱਟਾਂ ਦੇ, ਜਾਂ ਸਾਡੀ ਫਿਰ ਜੱਟ ਜਿਉਣਾ ਮੋੜ,
ਹੂੰ
ਇਸ ਤਰ੍ਹਾਂ ਦੀਆਂ ਕਾਫੀ ਅੱਛੀਆਂ ਫਿਲਮਾਂ ਦੇ ਨਾਂ ਹੋਰ ਵੀ ਬਹੁਤ ਸਾਰੇ ਹੈ। ਤਾਂ ਇਸ ਤਰ੍ਹਾਂ ਕਰਦੇ ਕਰਦੇ ਫਿਰ ਮਨ ਜੀ ਆਏ ਇਸ ਫੀਲਡ ਵਿੱਚ, ਇੰਨੇ ਅੱਛੇ ਡਾਇਰੈਕਟਰ, ਇੰਨੇ ਅੱਛੇ ਸਿਨੇਮੈਟੋਗ੍ਰਾਫਰ, ਔਰ ਉਹਨਾਂ ਨੇ ਇੱਕ ਨਵਾਂ ਰੂਪ ਦਿੱਤਾ।
ਹੂੰ ਹੂੰ
ਉਸ ਤੋਂ ਬਾਅਦ ਫਿਲਮਾਂ ਫਿਰ ਪੈਰਾਂ ਭਾਰ ਹੋ ਗਈਆਂ, ਸਾਡੀ ਇੰਡਸਟਰੀ ਪੈਰਾਂ ਭਾਰ ਹੋ ਗਈ ਜੋ ਇੱਕ ਵਾਰੀ ਬਿਲਕੁਲ ਖੜ੍ਹ ਗਈ ਸੀ।
ਸਹੀ। ਹੂੰ
ਫਿਰ ਉਹਨਾਂ ਤੋਂ ਬਾਅਦ ਮੇਰੇ ਖਿਆਲ ਦੇ ਵਿੱਚ ਨਹੀਂ ਰੁਕਿਆ ਕੰਮ।
ਹੂੰ
ਫਿਰ ਕਹਾਣੀਆਂ ਵੀ ਨਵੀਆਂ ਆਉਣ ਲੱਗ ਗਈਆਂ ਜਦ ਸਾਡੀ ਆਡੀਅੰਸ ਸ਼ਹਿਰੀ ਹੋ ਗਈ, ਸਟੂਡੈਂਟਸ ਆ ਗਏ, ਓਵਰਸੀਜ਼ ਵਾਲੀ ਆਡੀਅੰਸ ਵੀ ਜੁੜ ਗਈ, ਤਾਂ ਉਹਦੇ ਨਾਲ ਨਾਲ ਫਿਰ ਕਹਾਣੀਆਂ ਦਾ ਵੀ ਫਰਕ ਪੈ ਗਿਆ।
ਹੂੰ
ਅੱਜ ਤਾਂ ਮੈਂ ਸਮਝਦਾ ਕਿ ਸਾਡੀ ਇੰਡਸਟਰੀ ਦਾ ਜ਼ੁਬਾਨ ਦਾ ਹੀ ਫਰਕ ਹੈ, ਹਿੰਦੀ ਫਿਲਮਾਂ ਨਾਲੋਂ ਕੋਈ ਫਰਕ ਨਹੀਂ।
ਹੂੰ
ਸਾਡਾ ਮੁਕਾਬਲਾ ਸਾਡੀਆਂ ਫਿਲਮਾਂ ਨਾਲ ਘੱਟ ਹੈ, ਹਿੰਦੀ ਇੰਡਸਟਰੀ ਨਾਲ ਜ਼ਿਆਦਾ।
ਹੂੰ ਬਿਲਕੁਲ ਸਹੀ ਹੈ।
ਇਸ ਲਈ ਮੈਂ ਸਮਝਦਾ ਕਿ ਜੇ ਕਰੋੜਾਂ 100-100 ਕਰੋੜ ਦੇ ਨੇੜੇ ਵਾਲੀਆਂ ਫਿਲਮਾਂ ਦੇ ਨਾਲ ਜੇ ਅਸੀਂ ਟੱਕਰ ਲੈਂਦੇ ਹਾਂ 5-7 ਕਰੋੜ ਦੀ ਫਿਲਮ, ਤਾਂ ਬਹੁਤ ਵੱਡੀ ਗੱਲ ਹੈ।
ਹੂੰ ਇੱਕ ਮੇਰਾ ਖਿਆਲ ਹੈ ਜੱਟ ਬੁਆਏਜ਼ ਪੁੱਤ ਜੱਟਾਂ ਦੀ ਫਿਲਮ ਦੇ ਵਿੱਚ ਤੁਹਾਡਾ ਡਾਇਲੌਗ ਸੀ ਜਾਂ ਕਿਸੇ ਹੋਰ ਦੇ ਵਿੱਚ ਹੈ, ਜਾਨ ਦੀ ਬਾਜ਼ੀ ਲਾਈ ਦੀ ਹੈ।
ਹਾਂ, ਇਸੇ 'ਚ ਹੀ ਹੈ।
ਹਾਂ, ਜੇ ਤੁਹਾਡੇ ਚੇਤੇ ਹੋਵੇ ਤਾਂ ਅਸੀਂ ਚਾਹੁੰਦੇ ਹਾਂ ਕਿ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰਿਓ।
ਜੀ ਜੀ ਜੀ। ਉਹ ਇਸ ਤਰ੍ਹਾਂ ਸੀ ਜੀ ਕਿ ਜਾਨ ਦੀ ਬਾਜ਼ੀ ਲਾਈ ਦੀ ਏ ਮਿੱਠਿਆ, ਆਟੇ ਦੇ ਦੀਵੇ ਨਹੀਂ ਬਾਲੀ ਦੇ, ਜਿਨ੍ਹਾਂ ਨੂੰ ਅੰਦਰ ਰੱਖੀਏ ਤਾਂ ਚੂਹੇ ਖਾਂਦੇ ਨੇ, ਬਾਹਰ ਰੱਖੀਏ ਤਾਂ ਕੁੱਤੇ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਹਾਡੇ ਮੂੰਹ ਦੇ ਵਿੱਚੋਂ ਜਿਹੜੀਆਂ ਇਹ ਗੱਲਾਂ ਸਜਦੀਆਂ ਨੇ ਨਾ, ਉਹਨਾਂ ਦਾ ਮੇਰਾ ਖਿਆਲ ਆ ਵੀ ਕੋਈ ਸ਼ਬਦ ਬੌਣੇ ਪੈ ਜਾਂਦੇ ਆ ਉਹਨਾਂ ਦੀ ਸਿਫਤ ਕਰਨ ਦੇ ਵਿੱਚ।
Thank you ਜੀ, ਸ਼ੁਕਰੀਆ ਜੀ, ਮਿਹਰਬਾਨੀ।
ਜੀ ਸਰਗੁਣ ਜੀ, ਇਹ ਤਾਂ ਹੋ ਗਈ ਲਹੌਰੀਏ ਦੀ ਗੱਲ ਕਿ ਅਸੀਂ 12 ਮਈ ਨੂੰ ਫਿਲਮ ਦੇਖ ਲੈਣੀ ਹੈ ਤੇ ਆਸ ਹੈ ਕਿ ਇਹ ਫਿਲਮ ਚੰਗੀ ਹੀ ਹੋਣੀ ਹੈ, ਕਿਉਂਕਿ ਇੱਕ ਪਛਾਣ ਬਣੀ ਹੁੰਦੀ ਹੈ ਕਿਸੇ ਵੀ ਕਲਾਕਾਰ ਦੀ, ਕਿਸੇ ਵੀ ਬੈਨਰ ਦੀ, ਕਿ ਇਹਨਾਂ ਨੇ ਇਹੋ ਜਿਹੀਆਂ ਫਿਲਮਾਂ ਹੀ ਕਰਨੀਆਂ ਨੇ, ਇਹਨਾਂ ਨੇ ਸਮਝੌਤਾ ਨਹੀਂ ਕਿਤੇ ਵੀ ਕਰਨਾ। ਇਸ ਤੋਂ ਇਲਾਵਾ ਹੋਰ ਕਿਹੜੇ ਰੁਝੇਵੇਂ ਨੇ?
ਪਤਾ ਨਹੀਂ ਜੀ ਮੈਨੂੰ ਵੀ, ਮੈਂ ਵੀ ਇੱਕ ਇੱਕ ਕਰਕੇ ਫਿਲਮ ਲੈਂਦੀ ਹਾਂ।
ਅੱਛਾ।
ਜਦੋਂ ਜਿੰਦੂਆ ਸਾਈਨ ਕੀਤੀ ਸੀ, ਉਸ ਤੋਂ ਬਾਅਦ ਫਿਰ ਮੈਂ ਕਿਹਾ ਇੱਕ ਵਾਰੀ ਫਿਲਮ ਰਿਲੀਜ਼ ਹੋ ਜਾਊਗੀ, ਫਿਰ ਲਹੌਰੀਏ ਆ ਗਈ।
ਹੂੰ
ਹੁਣ ਮੈਨੂੰ ਸੀ ਕਿ ਪਹਿਲਾਂ ਲਹੌਰੀਏ ਰਿਲੀਜ਼ ਹੋ ਜਾਊ, ਉਸ ਤੋਂ ਬਾਅਦ ਡਿਸਾਈਡ ਕਰਾਂਗੀ ਕਿ ਅਗਲਾ ਸਟੈਪ ਕੀ ਕਰਨਾ ਹੈ।
ਹੂੰ ਜੀ।
ਮੈਂ ਆਰਾਮ ਨਾਲ ਬਹਿ ਜਾਂਦੀ ਹਾਂ ਘਰੇ।
ਜਿਵੇਂ ਗੁੱਗੂ ਬਾਈ ਜੀ ਨੇ ਆਪਣੇ ਸੰਵਾਦ ਸੁਣਾਏ ਨੇ, ਡਾਇਲੌਗ ਸੁਣਾਏ ਨੇ, ਕੋਈ ਤੁਹਾਨੂੰ ਵੀ ਜੇ ਚੇਤੇ ਹੋਵੇ ਤਾਂ ਅਸੀਂ ਚਾਹੁੰਦੇ ਹਾਂ, ਭਾਵੇਂ ਇਸ ਫਿਲਮ ਦੇ ਨਾਲ ਸੰਬੰਧਿਤ ਹੈ, ਭਾਵੇਂ ਇਸ ਤੋਂ ਪਿਛਲੀਆਂ ਨਾਲ ਸੰਬੰਧਿਤ, ਕੋਈ ਚੇਤੇ ਹੈ ਤਾਂ ਜ਼ਰੂਰ ਸਾਂਝਾ ਕਰਿਓ।
ਬਿਲਕੁਲ, ਲਹੌਰੀਏ ਦਾ ਇੱਕ ਡਾਇਲੋਗ ਹੈ ਜੀ, 23 ਸਾਲ ਮੇਰੇ ਅੱਬਾ ਜਾਨ ਨੇ ਮੈਨੂੰ ਖਿਡਾਇਆ, ਤੇਰੇ ਦੋ ਹਾਸੇ ਮੈਨੂੰ ਮੇਰਾ ਮੁਲਕ ਨਹੀਂ ਭੁਲਾ ਸਕਦੇ।
ਹੂੰ ਵਾਹ ਜੀ, ਬਹੁਤ ਵਧੀਆ।
ਵੈਰੀ ਗੁੱਡ
ਇਹ ਗੱਲ ਸੱਚੀ ਹੈ ਕਿ ਇਹਨਾਂ ਦੇ ਡਾਇਲੌਗ ਦੇ ਵਿੱਚ ਹੀ ਮਿੱਟੀ ਦੀ ਮਹਿਕ ਹੈ ਜਿਹੜੀ, ਕਿਵੇਂ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਹੋਣ ਦੀ ਜਿਹੜੀ ਗੱਲ ਹੈ ਉਹ ਇਹਨਾਂ ਨੇ ਪੇਸ਼ ਕੀਤੀ ਹੈ।
ਜੀ ਜੀ।
ਤੁਸੀਂ ਗੱਲ ਕੀਤੀ ਹੈ ਕਿ ਇੱਕ ਇੱਕ ਕਰਕੇ ਫਿਲਮ ਸਾਈਨ ਕਰਦੇ ਹੋ, ਦੇਖ ਕੇ ਕਿ ਪਿਛਲੀ ਦਾ ਰਿਕਾਰਡ ਕਿਹੋ ਜਿਹਾ, ਉਸ ਤੋਂ ਬਾਅਦ ਕੋਈ ਨਵਾਂ ਫੈਸਲਾ ਲੈਂਦੇ ਹੋ। ਪੰਜਾਬੀ ਸਿਨੇਮੇ ਦੇ ਵਿੱਚ ਕੁੜੀਆਂ ਦੀ ਗਿਣਤੀ ਮੇਰਾ ਖਿਆਲ ਆ ਨਿੱਜੀ ਕਿ ਮੁੰਡਿਆਂ ਦੇ ਮੁਕਾਬਲਤਨ ਜੇ ਅਸੀਂ 2 ਦਹਾਕੇ ਪਹਿਲਾਂ ਵਾਲੀ ਝਾਤ ਮਾਰੀਏ ਉਦੋਂ ਵੀ ਘੱਟ ਸੀ, ਅੱਜ ਵੀ ਘੱਟ ਆ।
ਹਾਂਜੀ, ਅੱਜ ਵੀ ਘੱਟ ਹੈ।
ਕੀ ਕਾਰਨ ਮੰਨਦੇ ਹੋ?
I think industry ਨਈ ਨਈ ਡਿਵੈਲਪ ਹੋਈ ਆ। ਜਦੋਂ ਗੁੱਗੂ ਪਾਜੀ ਫਿਲਮਾਂ ਕਰਦੇ ਸੀ, ਉਸ ਟਾਈਮ ਵੀ ਸਿਰਫ ਹੀਰੋ ਸੈਂਟਰਿਕ ਫਿਲਮ ਹੁੰਦੀ ਸੀ।
ਹੂੰ
ਪਿੰਡਾਂ 'ਚ ਲੋਕਾਂ ਨੂੰ ਪਸੰਦ ਹੀ ਜੱਟ ਹੈ, ਜੱਟ ਜ਼ਮੀਨ, ਉਹਨਾਂ ਨੂੰ ਲੱਗਦਾ ਹੈ ਕਿ ਕੁੜੀਆਂ ਘਰੇ ਬੈਠਣ ਲਈ ਹੁੰਦੀਆਂ ਨੇ, ਤਾਂ ਉਹਨਾਂ ਦਾ ਕੰਮ ਇੰਨਾ ਨਹੀਂ ਹੁੰਦਾ ਸੀ।
ਹੂੰ ਹੂੰ
ਅੱਜ ਕਰਕੇ ਲੋਕਾਂ ਨੂੰ ਪਤਾ ਹੈ ਕਿ ਕੁੜੀਆਂ ਦਾ ਕੰਮ ਵੀ ਹੁੰਦਾ ਹੈ ਤੇ ਵਧਣ ਲੱਗ ਪਿਆ ਕੰਮ। ਅੱਜ ਬਣ ਹੀ ਰਹੀਆਂ ਨੇ ਫਿਲਮਾਂ, ਅੰਗਰੇਜ਼ ਵੀ ਬਣੀਆਂ, ਜਿੰਦੂਆ ਵੀ ਬਣੀ ਹੈ, ਲਵ ਪੰਜਾਬ ਵੀ ਬਣੀ ਹੈ, ਲਹੌਰੀਏ ਵੀ।
ਹੂੰ
ਇਸ ਚਾਰਾਂ ਫਿਲਮਾਂ 'ਚ ਕੁੜੀ ਦਾ ਬਹੁਤ ਇੰਪੋਰਟੈਂਟ ਕੈਰੈਕਟਰ ਸੀ, ਉਸ ਤੋਂ ਬਿਨਾਂ ਫਿਲਮ ਨਹੀਂ ਹੋ ਸਕਦੀ ਸੀ। ਤੇ ਮੇਰਾ ਐਕਚੁਅਲੀ ਜਦੋਂ ਮੈਂ ਫਿਲਮ ਕਰਦੀ ਹਾਂ, ਮੇਰਾ ਸਿਰਫ ਇੱਕ ਹੀ ਸਵਾਲ ਹੁੰਦਾ ਹੈ ਕਿ ਕੁੜੀ ਫਿਲਮ ਨੂੰ ਅੱਗੇ ਲੈ ਕੇ ਜਾ ਰਹੀ ਹੈ ਕਿ ਨਹੀਂ ਲੈ ਕੇ ਜਾ ਰਹੀ, ਸਟੋਰੀ ਨੂੰ ਅੱਗੇ ਲੈ ਕੇ ਜਾ ਰਹੀ ਹੈ ਕਿ ਨਹੀਂ ਲੈ ਕੇ ਜਾ ਰਹੀ।
ਹੂੰ ਹੂੰ
ਜੇ ਮੈਂ ਕਹਿੰਦੀ ਹਾਂ ਕਿ ਮੈਨੂੰ ਲੱਗਦਾ ਹੈ ਕਿ ਕੁੜੀ ਹਮੇਸ਼ਾ ਇੱਕ ਪ੍ਰਾਪਰਟੀ ਤਰ੍ਹਾਂ ਯੂਜ਼ ਹੁੰਦੀ ਆ ਫਿਲਮ 'ਚ, ਤਾਂ ਮੇਰਾ ਇੱਕ ਫੈਸਲਾ ਹੈ ਕਿ ਮੈਂ ਕਦੇ ਉਹ ਪ੍ਰਾਪਰਟੀ ਬਣ ਕੇ ਫਿਲਮ ਨਹੀਂ ਕਰਨੀ।
ਸਹੀ, ਓਕੇ,
ਤਾਂ ਹੀ ਮੈਂ ਕੰਮ ਕਰਦੀ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਉਹ ਕਰਨ ਲਈ ਮੈਂ ਨਹੀਂ ਆਈ ਇੱਥੇ ਕਿ ਬਸ ਆ ਕੇ ਇੱਕ ਸੁੰਦਰ ਜਿਹੀ ਲੱਗਣ ਲਈ ਸਾਈਡ 'ਤੇ ਖੜ੍ਹੇ ਹੋ ਕੇ ਦੇਕਰ ਵਾਪਸ ਚਲੇ ਜਾਣਾ, ਉਹ ਮੇਰੇ ਤੋਂ ਨਹੀਂ ਹੋਣਾ।
ਹੂੰ ਸਹੀ, ਹੂੰ।
ਅਤੇ ਉਹ ਮੇਰਾ ਆਪਣਾ ਪਰਸਨਲ ਡਿਸੀਜਨ ਹੈ, ਬਟ ਆਉਣ ਵਾਲੇ ਟਾਈਮ 'ਚ I think ਉਹ ਜਿਹੀਆਂ ਫਿਲਮਾਂ, ਸਾਡੀ ਵਰਗੀਆਂ ਫਿਲਮਾਂ ਵੀ ਵੱਧ ਜਾਊਗੀ।
ਗੁੱਗੂ ਬਾਈ ਜੀ, ਸਮੇਂ ਦੀ ਘਾਟ ਵੀ ਹੈ ਤੇ ਦਿਲ ਤਾਂ ਇਹ ਕਰਦਾ ਕਿ ਤੁਹਾਡੇ ਕੋਲੋਂ ਬਹੁਤ ਕੁਝ ਪੁੱਛ ਕੇ, ਕਿਉਂਕਿ ਜਿਹੜਾ ਤੁਹਾਡਾ ਦਹਾਕਿਆਂ ਦਾ ਸਫ਼ਰ ਹੈ ਇਹ ਕੁਝ ਮਿੰਟਾਂ ਦੇ ਵਿੱਚ ਨਹੀਂ ਸਿਮਟ ਸਕਦਾ ਅਸੀਂ ਜਾਣਕਾਰੀਆਂ ਲੈ ਲੈ ਕੇ।
ਜੀ ਜੀ
ਪਰ ਇਹ ਜਾਂਦੇ ਜਾਂਦੇ ਜ਼ਰੂਰ ਪੁੱਛਣਾ ਚਾਹਾਂਗੇ ਕਿ ਅੱਜ ਪੰਜਾਬੀ ਸਿਨੇਮੇ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ, ਹਿੰਦੀ ਨੂੰ ਟੱਕਰ ਦੇ ਰਿਹਾ, ਪਰ ਕੁਝ ਕੁ ਚੁਣੌਤੀਆਂ ਵੀ ਹੋਣਗੀਆਂ ਪੰਜਾਬੀ ਸਿਨੇਮੇ ਦੇ ਮੂਹਰੇ। ਉਹ ਆਰਥਿਕ ਪੱਖ ਤੋਂ ਵੀ ਹੋ ਸਕਦੀਆਂ, ਉਹ ਅਣਸਿੱਖੇ ਲੋਕਾਂ ਦੇ ਪੱਖ ਤੋਂ ਵੀ ਹੋ ਸਕਦੀਆਂ।
ਜੀ।
ਕਿੱਥੇ ਜੇ ਖੜਾ ਮਹਿਸੂਸ ਕਰਦੇ ਹੋ ਅੱਜ ਪੰਜਾਬੀ ਸਿਨੇਮੇ ਨੂੰ, ਤੇ ਪੰਜਾਬੀ ਸਿਨੇਮੇ ਦੇ ਵਿੱਚ ਹੋਰ ਨਵੇਂ ਮੋੜ ਕਟਵਾਉਣ ਦੇ ਲਈ ਕੀ ਕੀ ਕੁਝ ਹੋਣ ਦੀ ਲੋੜ ਹੈ?
ਮੈਂ ਤਾਂ ਇਹ ਸਮਝਦਾ ਕਿ ਜੀ ਬਹੁਤ ਤਰੱਕੀ ਕਰ ਰਿਹਾ ਪੰਜਾਬੀ ਸਿਨੇਮਾ।
ਹੂੰ
ਜਦ ਅਸੀਂ ਸ਼ੁਰੂਆਤ ਕੀਤੀ ਸੀ ਤਾਂ ਅਸੀਂ ਵੀ ਨਵੇਂ ਸੀ, ਸਾਡੇ ਡਾਇਰੈਕਟਰ ਵੀ ਬਹੁਤ ਘੱਟ ਸੀ ਜਿਨ੍ਹਾਂ ਨੂੰ ਇਸ ਬਾਰੇ ਜਾਣਕਾਰੀ ਸੀ, ਸਾਡੇ ਪ੍ਰੋਡਿਊਸਰ ਬਹੁਤ ਅਣਜਾਣ ਹੁੰਦੇ ਸੀ, ਆਰਟਿਸਟ ਮੇਰੇ ਖਿਆਲ 'ਚ ਸਾਰੇ ਹੀ ਇਸ ਤਰ੍ਹਾਂ ਦੇ ਹੁੰਦੇ ਸੀ ਕਿ ਜੋ ਉਹਨਾਂ ਨੂੰ ਕਹਿ ਤਾ ਉਹਨਾਂ ਨੇ ਕਰ ਲਿਆ।
ਹੂੰ ਹੂੰ
ਜਿਸ ਤਰ੍ਹਾਂ ਸਰਗੁਣ ਨੇ ਕਿਹਾ ਕਿ ਆਪ ਦੀ ਸੋਚ ਹੈ ਨਹੀਂ ਸੀ ਕੋਈ ਵੀ ਕਿ ਮੈਂ ਕੀ ਕਰਨਾ, ਮੈਨੂੰ ਕੀ ਕਰਨਾ ਚਾਹੀਦਾ।
ਹੂੰ
ਔਰ ਅੱਜ ਤਾਂ ਰੱਬ ਦੀ ਮਿਹਰ ਹੈ ਕਿ ਨਵੀਂ ਪਨੀਰੀ ਹੈ ਜਿਹੜੀ, ਨਵੀਂ ਜਨਰੇਸ਼ਨ ਹੈ ਜਿਹੜੀ, ਉਹ ਬਹੁਤ ਸਿੱਖ ਕੇ ਆ ਰਹੀ ਹੈ ਔਰ ਸਾਨੂੰ ਪੁਰਾਣਿਆਂ ਨੂੰ ਸਿੱਖਣ ਨੂੰ ਮਿਲਦਾ ਹੈ ਮੇਰੇ ਖਿਆਲ ਦੇ ਵਿੱਚ ਇਹਨਾਂ ਨਵੇਂ ਮੁੰਡੇ ਕੁੜੀਆਂ ਤੋਂ।
ਹੂੰ
ਔਰ ਸਾਡੇ ਡਾਇਰੈਕਟਰ ਬੜੇ ਅੱਛੇ ਹਿੰਦੀ ਫਿਲਮਾਂ 'ਚ ਕੰਮ ਕਰ ਰਹੇ ਹੈ, ਡਾਇਰੈਕਟਰ ਐਕਟਰ ਉਹ ਸਾਰੇ ਇੱਧਰ ਆ ਰਹੇ ਹੈ ਕੰਮ ਕਰਨ ਬੜੇ ਸ਼ੌਕ ਨਾਲ।
ਹੂੰ
ਪੁਰਾਣੀਆਂ ਫਿਲਮਾਂ ਦੇ ਵਿੱਚ ਪੰਜਾਬੀ ਫਿਲਮ 'ਚ ਕੋਈ ਕੰਮ ਕਰਨਾ ਆਪਣੀ ਹੇਠੀ ਸਮਝਦਾ ਸੀ ਕਿ ਸ਼ਾਇਦ ਸਾਡਾ ਕੋਈ ਨੰਬਰ ਲੋ ਨਾ ਹੋ ਜੇ, ਸਾਡੀ ਪੋਜੀਸ਼ਨ ਨਾ ਘੱਟ ਜੇ।
ਹੂੰ
ਕੋਈ ਐਸੀ ਗੱਲ ਲੱਗਦੀ ਨਹੀਂ ਕਿ ਇਹਦੇ 'ਚ ਕੋਈ ਅੜਿੱਕਾ ਹੈ, ਸਿਰਫ ਇਹੀ ਹੈ ਕਿ ਮਿਹਨਤ ਹਮੇਸ਼ਾ ਅੱਗੇ ਲਿਜਾਣ ਵਾਸਤੇ ਸਭ ਤੋਂ ਵੱਡਾ ਕੰਮ ਕਰਦੀ ਹੈ ਔਰ ਹਮੇਸ਼ਾ ਤੋਂ ਇਹੀ ਗੱਲ ਹੀ ਹੈ।
ਸਹੀ
ਮੈਂ ਮੇਰੇ ਨਵੇਂ ਜਿਹੜੇ ਵੀ ਇਸ ਲਾਈਨ 'ਚ ਆਉਣਾ ਚਾਹੁੰਦੇ ਉਹਨਾਂ ਨੂੰ ਇਹੀ ਕਹਿਣਾ ਕਿ ਮਿਹਨਤ ਨਾਲ ਅੱਗੇ ਆਓ, ਨਾ ਕਿ ਕੋਈ ਸਿੱਧਾ ਰਸਤਾ ਹੈ ਨਹੀਂ ਇਹਦੇ ਵਿੱਚ, ਔਰ ਮਿਹਨਤ ਨਾਲ ਜ਼ਰੂਰ ਹਰ ਕੋਈ ਕਾਮਯਾਬ ਹੋ ਸਕਦਾ।
ਸਹੀ ਜੀ। ਸਰਗੁਣ ਜੀ ਤੇ ਗੁੱਗੂ ਬਾਈ ਜੀ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ। ਤੁਸੀਂ ਅੱਜ ਕੱਲ੍ਹ ਪ੍ਰਚਾਰ ਦੇ ਵਿੱਚ ਬੜੇ ਮਸਰੂਫ ਹੋ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾ ਰਹੇ ਹੋ ਲਹੌਰੀਏ ਦਾ ਪ੍ਰਚਾਰ ਕਰਨ ਦੇ ਲਈ। ਤੁਸੀਂ ਵਕਤ ਕੱਢਿਆ ਸਾਡੇ ਕੋਲ ਆ ਕੇ ਤੇ ਦਿਲ ਦੀਆਂ ਗੱਲਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਨੇ, ਫਿਲਮ ਦੇ ਮੁਤੱਲਕ ਗੱਲਾਂ ਸਾਂਝੀਆਂ ਕੀਤੀਆਂ ਨੇ। ਅਸੀਂ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ।
ਬਹੁਤ ਮਿਹਰਬਾਨੀ ਜੀ, Thank you so much, ਬਹੁਤ ਮਿਹਰਬਾਨੀ ਜੀ।
Thank you.
ਸਤਿ।
ਦੋਸਤੋ, ਇਹ ਸਨ ਲਹੌਰੀਏ ਦੇ ਨਾਲ ਜੁੜੇ ਹੋਏ ਦੋ ਫਨਕਾਰ, ਦੋ ਕਲਾਕਾਰ ਗੁੱਗੂ ਗਿੱਲ ਤੇ ਸਰਗੁਣ ਮਹਿਤਾ ਜੀ, ਜਿਨ੍ਹਾਂ ਨੇ ਆਪਣੀ ਫਿਲਮ ਦੇ ਬਾਬਤ ਗੱਲਬਾਤ ਸਾਂਝੀ ਕੀਤੀ ਹੈ, ਜਿਹੜੀ ਕਿ 12 ਮਈ ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ।
ਅਮਰਿੰਦਰ ਗਿੱਲ ਤੇ ਸਰਗੁਣ ਮਹਿਤਾ ਦੀ ਜੋੜੀ ਇੱਕ ਵਾਰ ਫਿਰ ਤੀਜੀ ਵਾਰ ਦੇਖਣ ਨੂੰ ਮਿਲੇਗੀ ਤੇ ਆਸ ਇਸੇ ਗੱਲ ਦੀ ਕੀਤੀ ਜਾ ਰਹੀ ਹੈ ਸਮੁੱਚੀ ਟੀਮ ਦੇ ਵੱਲੋਂ ਵੀ ਤੇ ਦਰਸ਼ਕਾਂ ਦੇ ਵੱਲੋਂ ਵੀ ਕਿ ਇਹ ਫਿਲਮ ਉਮੀਦਾਂ ਦੇ ਉੱਤੇ ਖਰੀ ਉਤਰੇਗੀ। ਹੁਣ ਸਾਨੂੰ ਆਗਿਆ ਦਿਓ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।